ਤੇ ਮੇਰੇ ਨਾਲ ਜਿਹੜੀ ਹੋਈ ਆ, ਕਿਸੇ ਨਾਲ ਨਾ ਹੋਵੇ।
ਕੀ ਹੋਇਆ ਮਾਂ ਇਹ ਜਿਹਾ?
ਇਹ ਪੁੱਤ ਪਹਿਲੋਂ ਵਿਆਹਿਆ ਸੀ। ਤੇ ਕੋਈ ਕੁੜੀ ਇਹੋ ਜਿਹੀ ਪੈ ਗਈ, ਉਹ ਮੇੜ ਸੀ, ਮੇਰਾ ਘਰ ਹੀ ਲੈ ਕੇ ਬਹਿ ਗਈ। ਮੇਰਾ ਕੋਈ ਨਹੀਂ ਰਿਹਾ, ਮੇਰੇ ਦੋ ਬੱਚੇ ਸੀ, ਘਰ ਦੀ ਮਰ ਗਏ, ਉਹ ਮੇਰਾ ਪੁੱਤ ਕਮਾਉਣ ਵਾਲਾ ਸੀ।
ਤੇ ਫਿਰ ਉਹਦੇ ਬੱਚੇ ਕਿੱਥੇ ਗਏ?
ਮਰ ਗਏ ਦੋਵੇਂ।
ਕਿਵੇਂ?
ਉਹ ਉਹਨਾਂ ਨੂੰ ਨੁਕਸ ਹੋਈ ਹੋ ਗਿਆ।
HIV ਸੀ, ਏਡਜ਼?
ਹਾਂਜੀ, ਇਹ ਤੋਂ ਵੀ ਉਹ ਕੁੜੀ ਰਾਮੂ ਜੀ ਦੇ ਨਾਲ ਵਿਆਹ ਕਰ ਲਿਆ। ਮੇਰਾ ਛੇ ਸੱਤ ਜੀ ਘਰ ਦੇ ਚਲ ਗਏ, ਉਹਦੇ ਕਾਰਨ ਹੀ ਮੇਰਾ ਪੁੱਤ ਜਿਹੜਾ ਸ਼ਰਾਬ ਪੀਣ ਲੱਗ ਪਿਆ, ਨਿੱਕਾ ਵੀ। ਉਹਦੇ ਦੋ ਤਿੰਨ ਬੱਚੇ ਆ।
ਨਿੱਕੇ ਦੇ?
ਨਿੱਕੇ ਦੇ ਕੁਛ ਨਹੀਂ ਰਿਹਾ ਕਿ।
ਤਿੰਨ ਬੱਚੇ ਹੈਗੇ ਉਹਦੇ?
ਹਾਂਜੀ।
ਉਹ ਘਰੇ ਰਹਿੰਦੀ ਨੂੰਹ?
ਹਾਂਜੀ, ਉਹ ਘਰੇ ਵਿਚਾਰੀ ਮੇਰੇ ਨਾਲ ਏਦਾਂ ਮਿਹਨਤ ਮੁਹਨਤ ਮਾੜੀ ਚੰਗੀ ਆਪਾਂ ਵੀ ਕਰ ਕੁਰ ਕੇ ਆਪਣੀ ਟਾਈਮ ਪਾਸ ਕਰਦੇ ਆ।
ਦੋ ਬੱਚੇ ਆ ਉਹਦੇ?
ਤਿੰਨ ਬੱਚੇ।
ਤਿੰਨ ਬੱਚੇ ਆ।
ਹਾਂਜੀ, ਤੇ ਕੋਠੇ ਜਿਹੜੇ ਆ ਤਰਪਾਲ ਪਾਈ, ਕਿਤੇ ਹਾਲਾਤ ਵੇਖਣ ਹੀ ਵਾਲੇ ਘਰ ਤੇ ਖਲੋਣ ਨੂੰ ਪੁੱਤ ਨਹੀਂ ਉਹ ਜੀ ਕਰਦਾ।
ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਸੰਗਤ ਨੂੰ, ਭਾਈ ਦੇਖੋ ਇਸ ਮਾਂ ਨੂੰ, ਦੁਖਿਆਰੀ ਨੂੰ, ਬਟਾਲਾ ਤਹਿਸੀਲ ਆ, ਗੁਰਦਾਸਪੁਰ ਜ਼ਿਲ੍ਹਾ, ਦੋ ਪੁੱਤ ਸੀ, ਇੱਕ ਪੁੱਤ HIV positive ਸੀਗਾ, ਉਹਦੀ ਵਾਈਫ ਨੂੰ, ਗਾਂਹ ਬੱਚਿਆਂ ਨੂੰ ਵੀ HIV ਹੋ ਗਈ। ਦੋ ਬੱਚੇ ਵੀ ਉਹਦੇ ਚੜ੍ਹਾਈ ਕਰ ਗਏ, ਮਾਤਾ ਦੇ ਪੋਤਾ ਪੋਤੀ ਵੀ, ਨੂੰਹ ਵੀ ਤੁਰ ਗਈ, ਪੁੱਤ ਵੀ ਤੁਰ ਗਿਆ। ਤੇ ਜਿਹੜਾ ਛੋਟਾ ਮੁੰਡਾ ਸੀਗਾ, ਉਹ ਨਮੋਸ਼ੀ ਦਾ ਮਾਰਾ, ਸ਼ਰਮ ਦਾ ਮਾਰਾ, ਲੋਕਾਂ ਦੀਆਂ ਨਜ਼ਰਾਂ ਤੋਂ ਬਚਣ ਦਾ ਮਾਰਾ ਸ਼ਰਾਬ ਦਾ ਆਦੀ ਹੋ ਗਿਆ। ਗਾਂਹ ਉਹਦੇ ਵੀ ਤਿੰਨ ਬੱਚੇ ਆ ਹੁਣ। ਉਹਦੀ ਘਰ ਵਾਲੀ ਵੀ ਦਿਹਾੜੀ ਦਿਹੂੜੀ ਕਰਕੇ ਆਪਣੇ ਬੱਚੇ ਪਾਲ ਰਹੀ ਆ, ਛੱਤ ਡਿੱਗੀ ਆ, ਤਰਪਾਲਾਂ ਪਾਈਆਂ, ਤੇ ਦਾਦੀ ਵੀ ਦਿਹਾੜੀ ਦਿਹੂੜੀ ਕਰਕੇ ਆਪਣੇ ਪੋਤਿਆਂ ਦੀ, ਪੋਤੀਆਂ ਦੀ ਰੋਟੀ ਦਾ ਇੰਤਜ਼ਾਮ ਕਰਦੀ ਆ। ਅੱਜ ਪੰਜਾਬ ਦੇ ਵਿੱਚ HIV ਇਸ ਤਰੀਕੇ ਨਾਲ ਵੱਧ ਰਹੀ ਹੈ ਨਾ, ਸਰਕਾਰਾਂ ਬਿਲਕੁਲ ਹੀ ਧਿਆਨ ਨਹੀਂ ਦੇ ਰਹੀਆਂ। ਪਹਿਲਾਂ ਤਾਂ ਜੇਲ੍ਹਾਂ ਦੇ ਵਿੱਚ ਕੈਦੀ ਆ ਜਿਹੜੇ, 70-80% ਕੈਦੀ HIV positive ਹੋਏ ਬੈਠੇ ਨੇ। ਫਿਰ ਉੱਥੇ ਕੋਈ ਇੰਤਜ਼ਾਮ ਨਹੀਂ, ਕੋਈ ਸ਼ਿਵਰ ਨਹੀਂ, ਕੋਈ ਟੈਸਟ ਨਹੀਂ, ਕੋਈ ਚੈੱਕਅਪ ਨਹੀਂ, ਕੋਈ ਦਵਾਈਆਂ ਨਹੀਂ, ਕੁਝ ਨਹੀਂ। ਫਿਰ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ HIV ਦੇ, ਏਡਜ਼ ਦੇ ਇੰਨੇ ਕੁ ਮਰੀਜ਼ ਇਕੱਠੇ ਹੋਈ ਜਾਂਦੇ ਆ। ਇੱਕ ਬੰਦਾ ਇਨਫੈਕਟਡ ਹੁੰਦਾ, ਜੇ ਤਾਂ ਜਾਗਰੂਕਤਾ ਹੋਵੇ, ਦੂਜਾ ਨਾ ਹੋਵੇ, ਦੂਜਾ ਵੀ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ, ਅਵੇਅਰਨੈਸ ਹੀ ਹੈ ਨਹੀਂ। ਇੱਕ ਤਾਂ ਟੀਕਿਆਂ ਦੀ ਸੂਈਆਂ ਲਾਈ ਜਾਂਦੇ ਇੱਕ ਦੂਜੇ ਦੀ, ਇੱਕ ਗਲਤ ਕੰਮਾਂ ਦੇ ਵਿੱਚ ਪੈ ਪੈ ਕੇ। ਇੱਕ ਬੰਦੇ ਨੂੰ ਏਡਜ਼ ਹੋ ਗਈ, ਉਹਨੇ ਗਾਂਹ ਪਤਾ ਨਹੀਂ, ਮੰਨ ਲਓ ਆਪਣੇ ਆਪ ਨੂੰ ਕਹਿੰਦੇ ਮੈਂ ਤਾਂ ਡੁੱਬਿਆ ਹੀ ਆ, ਮੈਂ ਦੂਜਿਆਂ ਨੂੰ ਵੀ ਡੁਬੋਣਾ, ਹੋਰਾਂ ਨੂੰ ਵੀ ਕਰਦਾ। ਇੰਨੀਆਂ ਕੁ ਜ਼ਿੰਦਗੀਆਂ ਖਤਮ ਹੋਈ ਜਾਂਦੀਆਂ, ਨਾ ਕੋਈ ਟ੍ਰੀਟਮੈਂਟ ਹੈ ਇਹਦਾ, ਨਾ ਕੋਈ। ਲੋਕ ਸਾਡੇ ਸਿਆਣੇ ਆ, ਅਵੇਅਰ ਨਹੀਂ ਹੈਗੇ, ਸ਼ਰਮ ਦੇ ਮਾਰੇ ਦੱਸਦੇ ਨਹੀਂ, ਅੰਦਰੇ ਅੰਦਰ ਦਬੀ ਜਾਂਦੀ ਹੈ ਗੱਲ। ਜਦੋਂ ਪ੍ਰੋਬਲਮ ਬਹੁਤ ਵੱਡੀ ਹੋ ਜਾਂਦੀ ਆ, ਉਦੋਂ ਦੱਸਦੇ ਆ, ਜਦ ਤੱਕ ਮੌਕਾ ਰਹਿੰਦਾ ਹੀ ਨਹੀਂ, ਸਰੀਰ।